ਚੱਲ ਰਿਹਾ ਇੱਥੇ
ਸਰ ਇਹਦੀ ਰਿਪੇਅਰ ਚੱਲਦੀ ਹੈ ਜੀ।
ਸਰ, ਹਰ ਚੀਜ਼ ਦੀ ਰਿਪੇਅਰ ਹੀ ਚੱਲ ਰਹੀ ਹੈ ਇੱਥੇ, ਕੋਈ ਚੀਜ਼ ਸਹੀ ਵੀ ਹੈਗੀ ਇੱਥੇ?
ਦੇਖ ਲਓ, ਤੁਹਾਡੇ ਸਾਹਮਣੇ ਆ ਜੀ।
ਸਰ, ਨਾਮ ਕੀ ਆਪਣਾ?
ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ ਜੀ, ਅ, ਤੁਸੀਂ ਹੈਗੇ ਇਲੈਕਟ੍ਰੀਸ਼ਨ ਸਿਵਲ ਹਸਪਤਾਲ ਫਗਵਾੜਾ ਵਿਖੇ?
ਹਾਂਜੀ।
ਕੀ ਮਾਮਲਾ ਸਾਰਾ? ਪਿੱਛੇ ਪੈਨਲ ਸਾਰਾ ਸੜਿਆ ਹੋਇਆ ਹੈਗਾ ਵਾ ਔਰ ਕਾਫੀ ਵੱਡਾ ਹਾਦਸਾ ਵਾਪਰਨ ਦਾ ਜਿਹੜਾ ਖਦਸ਼ਾ ਬਣਿਆ ਹੋਇਆ ਹੈਗਾ ਵਾ, ਕੀ ਕਹਿਣਾ ਚਾਹੁੰਦੇ ਇਸ ਬਾਰੇ? ਕਦੋਂ ਸੜਿਆ ਪੈਨਲ ਇਹ?
ਸਾਰੇ ਨੂੰ ਤਾਂ ਬਹੁਤ ਦੇਰ ਹੋ ਗਈ ਜੀ, ਦੋ ਤਿੰਨ ਵਾਰ ਲਿਖ ਕੇ ਵੀ ਦਿੱਤਾ ਉਹਨਾਂ ਨੂੰ, ਫਿਰ ਵੀ ਨਹੀਂ ਹੋਈ। ਕੋਈ ਦੋ ਤਿੰਨ ਵਾਰ ਲਿਖ ਕੇ ਦਿੱਤਾ ਉਹਨਾਂ ਨੂੰ, ਕਈ ਵਾਰ ਦੱਸਿਆ ਇਹਨਾਂ ਨੂੰ, ਆਪਣੇ ਆਪ ਸਾਰੇ ਦਫ਼ਤਰ ਵਾਲਿਆਂ ਨੂੰ ਵੀ ਦੱਸਿਆ ਵੀ ਆਪਣਾ ਪੈਨਲ ਦੀ ਹਾਲਤ ਦੇਖ ਲਓ, ਆ ਕੇ ਦੇਖ ਲਓ, ਇਹ ਨਹੀਂ ਲਿਖਿਆ ਦੇਖ ਲਓ।
ਕਿੰਨੀ ਵਾਰ ਲਿਖ ਕੇ ਦਿੱਤਾ ਜੀ? ਕਿਹਨੂੰ ਲਿਖ ਕੇ ਦਿੱਤਾ ਸੀ?
ਤੇ ਉਹਦੇ ਕਰਕੇ ਵੀ ਕੋਈ ਨਹੀਂ ਆਪਣਾ ਮਤਲਬ।
ਅੱਛਾ, ਤੇ ਐਸਐਮਓ ਸਾਹਿਬ ਨੂੰ ਦੱਸਿਆ ਸੀ ਤੁਸੀਂ ਇਸ ਬਾਰੇ?
ਹਾਂਜੀ, ਇਹਦੇ ਬਾਰੇ ਪਤਾ ਸਾਰਾ
ਇਹ ਪੈਨਲ ਕਿਸ ਤਰ੍ਹਾਂ ਕੰਮ ਕਰਦਾ ਸੀਗਾ, ਇਹ ਦੱਸੋ।
ਇਹ ਸਰ ਐਲ ਟੀ ਪੈਨਲ ਨੂੰ ਜੀ, ਗਿਆਰਾਂ ਕੇ ਵੀ ਤੋਂ ਜਿਹੜਾ ਆਪਣਾ ਟਰਾਂਸਫਾਰਮਰ ਤੋਂ ਅੱਗੇ।
ਓਕੇ, ਇਹਦੇ ਕੀ ਕੀ ਹੁਣ ਲਾਭ ਸੀਗੇ ਔਰ ਕੀ?
ਇਹ ਕੇਬਲਾਂ ਕੂਬਲਾਂ ਜਿੱਦਾਂ ਪਿੱਛੋਂ ਸ਼ਾਰਟ ਹੋਣ ਨਾਲ ਉਹਦੇ ਸੱਚ ਜਿਹੜੇ ਬ੍ਰੇਕ ਮਾਰ ਪਿੱਛੋਂ ਬੈਕ ਮਾਰ ਕੇ ਖੜ ਗਏ ਸਾਰੇ। ਤੇ ਹੁਣ ਵੀ ਇੱਕ ਇਹਦਾ ਜਿਹੜਾ ਗਿਆਰਾਂ ਕੇ ਵੀ ਦਾ ਫੇਸ ਇੱਕ ਰਹਿ ਗਿਆ।
ਓਕੇ, ਹੁਣ ਇਹ ਦੱਸੋ ਕਿ ਪੈਨਲ ਤੁਸੀਂ ਕਾਫੀ ਟਾਈਮ ਤੋਂ ਜਿਹੜਾ ਸੜਿਆ ਪਿਆ ਹੈਗਾ, ਇਹਦੀ ਰਿਪੇਅਰ ਵਗੈਰਾ ਨਹੀਂ ਹੋ ਰਹੀ ਕੋਈ?
ਹਾਂਜੀ। ਸਰ ਫਿਰ ਆਪਣੇ ਕਿਹਾ ਸੀਗਾ ਇਹਨਾਂ ਨੂੰ ਵੀ ਹੁਣ ਇਹ ਕਹਿੰਦੇ ਸਾਡੇ ਤੋਂ ਵੀ ਪਿੱਛੋਂ ਪੈਸੇ ਨਹੀਂ ਆਉਂਦੇ ਹੈਗੇ, ਵੀ ਗੌਰਮੈਂਟ ਦੇ ਪਿੱਛੋਂ ਪੈਸੇ ਨਹੀਂ ਆਉਂਦੇ।
ਸਰ, ਸਿਵਲ ਹਸਪਤਾਲ ਆਪਣੀਆਂ ਅਜਿਹੀਆਂ ਖਾਮੀਆਂ ਕਮੀਆਂ ਕਰਕੇ ਹਮੇਸ਼ਾ ਚਰਚਾ 'ਚ ਬਣਿਆ ਰਹਿੰਦਾ ਹੈਗਾ, ਜਿੱਥੇ ਹੋਰ ਬੇਸ਼ੁਮਾਰ ਇੱਥੇ ਕਮੀਆਂ ਹੈਗੀਆਂ, ਕੂਲਰਾਂ 'ਚ ਪਾਣੀ ਨਹੀਂ ਆਉਂਦਾ, ਟੂਟੀਆਂ 'ਚ ਜਿਹੜਾ ਪਾਣੀ ਹੈਗਾ ਉੱਦਾਂ ਹੀ ਵੇਸਟ ਹੋਈ ਜਾਂਦਾ।
ਸਰ ਇੱਕ ਤਾਂ ਪਹਿਲਾਂ ਜ਼ਿਆਦਾ ਇਹ ਗੱਲ ਵਾ ਵੀ ਜਿਹੜੇ ਆਪਣੇ ਆਹ ਗੋਲੀਆਂ ਗਾਲੀਆਂ ਖਾਣ ਆਉਂਦੇ ਇੱਥੇ ਨਸ਼ਾ ਛਡਾਊ ਦੇ ਵਿੱਚ, ਉਹ ਜਿੰਨੀਆਂ ਇਹ ਆਪਣੀਆਂ ਅਰਥਾਂ ਆ ਸਾਰੀਆਂ ਉਹ ਵੱਢ ਕੇ ਲਈ ਜਾਂਦੇ ਆ।
ਅੱਛਾ। ਅੱਛਾ।
ਉਹਨਾਂ ਦੇ ਵਿੱਚ ਕਿਸੇ ਦਾ ਵੀ ਖਿਆਲ ਨਹੀਂ ਹੈਗਾ, ਨਾ ਕੋਈ ਆਪਣਾ ਪੁਲਿਸ ਵਾਲਾ ਕੋਈ ਮੁਲਾਜ਼ਮ ਕੋਈ ਨਾ ਦੇਖਦਾ। ਜਿਹੜਾ ਕੋਈ ਅਸੀਂ ਫੜ ਕੇ ਦਿੰਦੇ ਵੀ ਆ, ਦੋ ਵਾਰ ਫੜ ਕੇ ਦਿੱਤੇ ਇਹਨਾਂ ਨੂੰ, ਉਹ ਤੋਂ ਲਿਜਾ ਕੇ ਗਾਂਹ ਛੱਡ ਦਿੰਦੇ ਆ।
ਉਹਦੇ ਕਾਰਨ ਵੀ ਬਹੁਤ ਜਾਣੀ ਕਿ ਜਿਹੜੀਆਂ ਆਪਣੀਆਂ ਬਿਜਲੀ ਦੀਆਂ ਸਮੱਸਿਆ ਆਉਂਦੀਆਂ, ਜਿੱਦਾਂ ਅਰਥਾਂ ਵੱਢ ਲਈਆਂ।
ਜਿਹੜੇ ਪੁ-
ਹੁਣ ਆਪਣਾ ਜਿਹੜਾ ਇਲੈਵਨ ਕੇ ਵੀ ਆਪਣੇ ਟਰਾਂਸਫਾਰਮਰ ਨੂੰ ਆਪਾਂ ਨਿਊਟਰਲ ਬਣਾਉਂਦੇ ਆ, ਉਹ ਅਰਥ ਤੋਂ ਬਣਾਉਂਦੇ ਆ, ਉਹ ਆਪਣੀਆਂ ਸਾਰੀਆਂ ਵੱਡੀਆਂ ਆ।
ਤੁਹਾਡੇ ਕਹਿਣ ਤੋਂ ਭਾਵ ਹੈ ਕਿ ਅ, ਅ, ਜਿਹੜੀ ਬਿਜਲੀ ਦੇ ਅ, ਸ- ਸਮਾਨ ਹੈਗੇ ਆ, ਉਪਕਰਨ ਹੈਗੇ ਆ, ਤਾਰਾਂ ਵਗੈਰਾ ਜਾਂ ਅੱਛਾ, ਇਹਨਾਂ ਨੂੰ ਵੱਢ ਟੁੱਕ ਕਰਕੇ ਉਹ ਵੇਚ ਦਿੰਦੇ ਆ ਜਾਂ ਲੈ ਜਾਂਦੇ ਆ ਚੋਰੀ ਕਰਕੇ, ਹੈ ਨਾ?
ਹਾਂਜੀ, ਹਾਂਜੀ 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 ਉਹਦੇ ਕਰਕੇ ਵੀ ਬਹੁਤ ਇਹ ਜ਼ਿਆਦਾ ਜਿਹੜੀ ਸਮੱਸਿਆ ਆਉਂਦੀ।
ਤੇ ਸਰ, ਪੁਲਿਸ ਚੌਂਕੀ ਇੱਥੇ ਬਣੀ ਹੋਈ ਅੰਦਰ, ਉਹ ਕੋਈ ਕਾਰਵਾਈ ਨਹੀਂ ਪਾਉਂਦੇ ਉਹਨਾਂ ਤੇ?
ਕੋਈ ਨਹੀਂ ਆ, ਮੈਂ ਤਾਂ ਮੈਂ ਤਾਂ ਕੋਈ ਦੇਖਿਆ ਨਹੀਂ ਅਜੇ ਤੱਕ ਕੋਈ ਕਾਰਵਾਈ ਕਰਦਾ ਜੀ।
ਨਹੀਂ, ਜਦੋਂ ਸ਼ਰੇਆਮ ਘੁੰਮਦੇ ਆ ਅੰਦਰ, ਟੂਟੀਆਂ ਚੋਰੀਆਂ ਕਰਦੇ ਆ ਜਾਂ ਤਾਰਾਂ ਵੱਢਦੇ ਆ, ਹੋਰ ਉਪਕਰਨ ਚੋਰੀ ਕਰਕੇ ਲੈ ਜਾਂਦੇ ਆ, ਜਿਨ੍ਹਾਂ ਨਾਲ ਅ, ਸਰਕਾਰੀ ਪ੍ਰੋ ਜਿਹੜੇ ਹੈਗਾ ਵਾ ਨੁਕਸਾਨ ਹੁੰਦਾ ਹੈਗਾ ਹਸਪੀਟਲ ਦਾ।
ਹਾਂਜੀ ਹਾਂਜੀ ਸਰ, ਮੈਂ ਤਾਂ ਇਹੀ ਕਹੂੰਗਾ ਵੀ ਜਿਹੜੇ ਵੀ ਜਿੰਨੇ ਵੀ ਆ ਕੋਈ ਜਾਂ ਤਾਂ ਵੀ ਇਹਨਾਂ ਦਾ ਕੋਈ ਕੋਈ ਪਿੱਛੋਂ ਸਿਫਾਰਸ਼ ਆ ਜਾਂਦੀ ਆ, ਦਬਾਅ ਪੈ ਜਾਂਦਾ, ਉਹਦੇ ਕਰਕੇ ਛੱਡ ਦਿੰਦੇ ਆ, ਜਾਂ ਫਿਰ ਕੋਈ ਆਪ ਹੀ ਇਹ ਨਿਗਹਿਲੀ ਕਰਦੇ ਆ ਵੀ ਜਿਹੜਾ ਉਹ ਇੱਕ ਵਾਰ ਕਰੰਟ ਲਾਇਆ ਹੋਵੇ, ਮੈਂ ਤਾਂ ਕਹਿੰਦਾ ਮੇਰੇ ਤੋਂ ਫੜਨ, ਮੈਂ ਲੈਵਲ ਵੀ ਕਰੰਟ ਦਿੰਦਾ ਸਾਲੇ ਸਿੱਧਾ ਹੀ।
ਅੱਛਾ।
ਇੱਕ ਦੋ ਦਾ ਝਟਕਾ ਲਾਇਆ ਹੋਵੇ, ਮੁੜ ਕੇ ਆਪ ਹੀ ਨਹੀਂ ਚੋਰੀ ਕਰਦਾ ਅਗਲਾ।
ਅੱਛਾ। ਕਿ- ਕਿੰਨੇ ਕੁ ਮੁਲਾਜ਼ਮ ਆ ਜੀ ਇੱਥੇ ਚੌਂਕੀ ਵਿੱਚ ਸਿਵਲ ਵਾਲੀ 'ਚ?
ਕਿਉਂਕਿ ਦੋ ਮੁਲਾਜ਼ਮ ਰਹਿੰਦੇ ਆ ਜੀ ਪੱਕੇ ਤੌਰ 'ਤੇ।
ਅੱਛਾ, ਕੋਈ ਗਰਾਊਂਡ ਵਗੈਰਾ ਨਹੀਂ ਕਰਦੇ ਹਸਪੀਟਲ 'ਚ ਜਾਂ ਨਿਗਾਹ ਵਗੈਰਾ?
ਇਹ ਤਾਂ ਹੁਣ ਪਤਾ ਨਹੀਂ, ਮੈਂ ਤਾਂ ਆਪਣਾ ਜਦੋਂ ਆਪਣੇ ਕੰਮ ਨੂੰ ਸਾਰੀ ਦਿਹਾੜੀ ਇਕੱਲਾ ਹੀ ਫਸਿਆ ਰਹਿੰਦਾ, ਨਾ ਮੇਰੇ ਕੋਲ ਹੈਲਪਰ ਵਾ। ਮੈਂ ਜਦੋਂ ਵੀ, ਹਾਂ, ਇਕੱਲੇ ਹੀ ਆ ਜੀ, ਚੌਵੀ ਘੰਟੇ ਆ ਵੀ ਜਾਣੀ ਜਦੋਂ ਖਾਟ ਪੈ ਗਿਆ ਉਸਲੇ ਆਉਣਾ ਹੈ।
ਤੁਸੀਂ ਇਕੱਲੇ ਹੀ ਆ ਜੀ? ਤੁਸੀਂ ਕੋਈ ਡਿਮਾਂਡ ਨਹੀਂ ਕੀਤੀ ਸਾਨੂੰ ਹੈਲਪਰ ਦਿੱਤਾ ਜਾਵੇ?
ਸਰ, ਕੋਈ ਨਹੀਂ ਪੁੱਛਦਾ। ਹੈਲਪਰ ਜਿਹੜਾ ਦਿੰਦੇ ਵੀ ਜੀ, ਉਹ ਵੀ ਦੋ ਮਿੰਟ ਰਿਹਾ ਨਾਲ, ਦੂਜੀ ਵਾਰ ਨੱਠ ਜਾਂਦਾ ਜੀ।
ਐਸਐਮਓ ਲੈਂਬਰ ਰਾਮ ਜੀ ਦਾ ਕੀ ਕਹਿਣਾ ਇਸ ਬਾਰੇ?
ਉਹ ਕਹਿੰਦੇ ਵੀ ਆ ਤਾਂ ਉਹਨਾਂ ਨੂੰ ਅਹ, ਜਾਣੀ ਕਿ ਕਹਿ ਲਓ ਡਰ ਪਾਈ ਹੈ ਨਹੀਂ ਜਿਹੜੇ ਆਪਣੇ ਮੁਲਾਜ਼ਮ ਆ ਜਿਹੜੇ ਫਿਰਦੇ ਆ, ਕੋਈ ਡਰਦਾ ਨਹੀਂ ਉਹਨਾਂ ਕੋਲੋਂ।
ਮੈਂ ਕਿਹਾ ਉਹਨਾਂ ਦੀ ਪੁੱਛ ਹੈ ਨਹੀਂ ਕੋਈ। ਆਹ ਪਿੱਛੇ ਤਾਂ ਸਿਲੰਡਰ ਲੱਗਾ, ਮੈਨੂੰ ਤਾਂ ਲੱਗਦਾ ਇਹਦੀ ਵੀ ਤਰੀਕ ਐਕਸਪਾਇਰ ਹੋਈ ਹੋਣੀ ਹੈ।
ਨਹੀਂ, ਇਹ ਜੀ ਸਹੀ ਹੈ ਜੀ।
ਸਹੀ ਹੈ। ਅਗਰ ਇਹ ਸਿਲੰਡਰ ਨੂੰ ਵਰਤੋਂ ਵਿੱਚ ਲਿਆਉਣਾ ਹੋਵੇ, ਕੋਈ ਅੱਗ ਲੱਗਦੀ ਹੈਗੀ, ਤਾਂ ਤੁਹਾਨੂੰ ਨੌਲੇਜ ਹੈਗੀ ਇਸ ਚੀਜ਼ ਬਾਰੇ, ਚਲਾਉਣਾ ਦਾ ਤੁਹਾਨੂੰ?
ਹਾਂ, ਇਹ ਚਲਾ ਸਕਦਾ ਜੀ ਮੈਂ ਜਦੋਂ ਮਰਜ਼ੀ ਵੀ ਚਲੋ ਹੁਣ ਚਲਾ, ਹਾਂ ਚਲਾਉਣਾ ਬਿਲਕੁਲ। ਸੇਫਟੀ ਜਿੰਨੀ ਵੀ ਆ, ਕੋਈ ਵੀ ਸੇਫਟੀ ਆ ਸਾਰੇ ਬਾਰੇ।
ਹੁਣ ਸਰ, ਆਖਰੀ ਗੱਲ ਇਹ ਦੱਸੋ ਕਿ ਇਹ ਜਿਹੜਾ ਪੈਨਲ ਪਿੱਛੇ ਵੀ ਤੁਸੀਂ ਦਿਖਾਇਆ, ਹੁਣ ਵੀ ਦਿਖਾਇਆ, ਲੂਹ ਹੋ ਚੁੱਕਾ, ਸੜ ਗਿਆ ਵਾ, ਇਹਦੇ ਕਰਕੇ ਕੀ ਕੀ ਦਿੱਕਤ ਆ ਰਹੀ ਹੈ ਹਸਪੀਟਲ ਦੇ ਵਿੱਚ?
ਹਾਂਜੀ। ਦਿੱਕਤ ਆਪਣੀ ਜਿੱਦਾਂ ਹੁਣ ਕੋਈ ਆਪਣੇ ਐਮਰਜੈਂਸੀ ਹੋ ਗਈ, ਉਹਦੇ ਵਿੱਚ ਵੀ ਆਪਣਾ ਜਿਹੜਾ ਜਨਰੇਟਰ ਆ ਉਹ ਵੀ ਨਹੀਂ ਚੱਲਣ ਡਿਆ, ਉਹ ਵੀ ਵਰਕਿੰਗ ਨਹੀਂ ਕਰਦਾ ਹੈਗਾ।
ਓਕੇ। ਤੇ
ਉਹਦੀ ਵੀ ਜਾਣੀ ਕਿ ਕੋਈ ਰਿਪੇਅਰ ਦੇ ਆਪਣੇ ਅਲਟਰਨੇਟਰ ਗਿਆ, ਉਹ ਹਜੇ ਤੱਕ ਨਹੀਂ ਪਿਆ।
ਨਹੀਂ, ਇੰਨਾ ਵੱਡਾ ਹਸਪੀਟਲ ਆ, ਤੁਸੀਂ ਸਾਰੇ ਹਸਪੀਟਲ 'ਚ ਇੱਕੋ ਹੀ ਇਲੈਕਟ੍ਰੀਸ਼ਨ ਹੈਗੇ, ਤੁਸੀਂ ਹੈਲਪਰ ਦੀ ਮੰਗ ਨਹੀਂ ਕੀਤੀ ਕਦੀ?
ਸਰ, ਬਹੁਤ ਵਾਰ ਕੀਤੀ ਹੈ ਜੀ। ਹੈਲਪਰ ਜੇ ਦਿੰਦੇ ਵੀ ਆ ਨਾ ਜੀ ਮੈਨੂੰ, ਜੇ ਦਿੰਦੇ ਵੀ ਆ ਤਾਂ ਉਹ ਦਸ ਮਿੰਟ ਜਾਂ ਪੰਦਰਾਂ ਮਿੰਟ ਰਹਿੰਦਾ, ਉਹ ਆਪਣੀ ਸਫਾਈ ਕਰਨੇ ਲੱਗ ਜਾਂਦਾ, ਸਫਾਈ ਸਫਾਈ ਜਿਹੜੀ ਆਪਣੀ।
ਅੱਛਾ। ਤੁਹਾਨੂੰ ਤਨਖਾਹ ਵਗੈਰਾ ਟਾਈਮ ਸਿਰ ਮਿਲ ਜਾਂਦੀ ਹੈ?
ਨਹੀਂ ਸਰ, ਇਹ ਤਾਂ ਭੁੱਲੇ ਗਏ ਜੀ। ਇਹ ਤਾਂ ਮੇਰੇ ਤੋਂ ਸਟੇਟਮੈਂਟ ਆ ਵੀ ਆਪਣੀ ਬੈਂਕ ਦੀਆਂ ਵੀ ਕਢਾ ਕੇ ਦਿਖਾ ਦੂੰਗਾ ਵੀ ਕਿੰਨੀ ਤਰੀਕ ਨੂੰ
ਅੱਛਾ। ਹੁਣ ਤੁਹਾਨੂੰ ਸੈਲਰੀ ਮਿਲੀ ਕਿੰਨਾ ਸਮਾਂ ਹੋ ਗਿਆ?
ਸਾਲ ਆ ਪਿਛਲੇ ਮਹੀਨੇ ਦੀ ਆਈ ਪਈ, ਛੇ ਮਹੀਨੇ ਦੀ ਪਈ ਹੈ ਜੀ। ਹੁਣ ਸੱਤਵਾਂ ਵੀ ਖਤਮ ਹੋ ਜਾਣਾ।
ਅੱਛਾ, ਛੇ ਮਹੀਨੇ ਸੈਲਰੀ ਪਈ ਹੈ।
ਹਾਂ, ਤੇ ਤੇਈ ਚੌਵੀ ਤਰੀਕ ਤੱਕ ਪੈਂਦੀ ਹੈ। ਉਹ ਵੀ ਮਿੰਨਤਾਂ ਕਰ ਕਰਕੇ, ਜਿਹੜਾ ਭੀਖ ਨਹੀਂ ਮੰਗਣੀ ਹੁੰਦੀ, ਉਸ ਹਿਸਾਬ ਨਾਲ ਮੰਗਣੀ ਪੈਂਦੀ ਇਹਨਾਂ ਤੋਂ ਤਨਖਾਹ।
ਤੇ ਪ੍ਰਸ਼ਾਸਨ ਤੋਂ ਆਪਾਂ ਕੀ ਮੰਗ ਕਰਦੇ ਜੀ?
ਇਹ ਕਰਦੇ ਆ ਜੀ ਵੀ ਜਾਣੀ ਕਿ ਇਹਨਾਂ ਦਾ ਸੁਧਾਰ ਕੀਤਾ ਜਾਵੇ। ਜੇ ਆਪਾਂ ਕੋਈ ਕੰਮ ਕਰਨ ਦੇ ਲਾਇਕ ਵੀ ਹੈਗੇ, ਆਪਾਂ ਕੰਮ ਕਰਨਾ ਚਾਹੁੰਦੇ ਵੀ ਆ, ਸਾਨੂੰ ਸਮਾਨ ਨਹੀਂ ਪੂਰਾ ਪ੍ਰੋਪਰ ਮਿਲਦਾ।
ਸਰ, ਲੱਗਦਾ ਨਹੀਂ ਕਿ ਜਿਹੜਾ ਸਿਵਲ ਪ੍ਰਸ਼ਾਸਨ ਹੈਗਾ, ਸਿਵਲ ਹਸਪੀਟਲ ਫਗਵਾੜਾ ਦੀ ਮੈਨੇਜਮੈਂਟ ਹੈਗੀ ਆ, ਅ, ਸਭ ਕੁਝ ਹੁੰਦਿਆਂ ਸੁੰਦਿਆਂ ਵੀ ਇਹਨਾਂ ਚੀਜ਼ਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ?
ਹਾਂਜੀ।
ਸਰ, ਇਹ ਤਾਂ ਆਪਾਂ ਕਹਿੰਦੇ ਸਰਾਸਰ ਗਲਤੀ ਹੈ ਜੀ ਆਪਣੀ।
ਕੀ ਲੱਗਦਾ ਹੈ? ਕਿਉਂਕਿ ਕਈ ਕਮੀਆਂ, ਕਈ ਖਾਮੀਆਂ ਹੈਗੀਆਂ, ਜਦ ਕਿ ਭਗਵੰਤ ਮਾਨ ਸਰਕਾਰ ਦਾ ਦਾਅਵਾ ਤੇ ਵਾਅਦਾ ਹੋਇਆ ਕਿ ਅ, ਸਿਵਲ ਹਸਪਤਾਲਾਂ ਦੀ ਦਸ਼ਾ ਸੁਧਾਰਨ ਲਈ ਲੱਖਾਂ ਕਰੋੜਾਂ ਰੁਪਏ ਦਿੱਤੇ ਗਏ ਹੈਗੇ ਆ।
ਭਗਵੰਤ ਮਾਨ ਨੇ ਕੀ ਆ ਕੇ ਫੀਤਾ ਕੱਢ ਕੇ ਚਲਾ ਗਿਆ ਸੀ ਜੀ, ਹੁਣ ਤਾਂ ਕੋਈ ਦੇਖਿਆ ਥੋੜ੍ਹੀ ਵੀ ਇਹ ਆਪਣਾ ਹਸਪਤਾਲ ਦੀ ਰਿਪੇਅਰ ਚੱਲ ਪੂਰੀ ਚੱਲਣ ਲਈ ਯੋਗ ਹੈਗੀ ਕਿ ਨਹੀਂ ਹੈਗੀ। ਮੈਂ ਤਾਂ ਇਹ ਕਹੂੰਗਾ ਭਗਵੰਤ ਮਾਨ ਜਿੱਦਣ ਆਏ, ਖੁਦ ਮੈਂ ਇੱਥੇ ਸੀਗਾ ਜੀ, ਉਹਨੇ ਬਾਹਰ ਫੀਤਾ ਕੱਟਿਆ, ਕੋਈ ਪੁੱਛ ਗਿੱਛ ਨਹੀਂ ਹੋਈ ਕਿਸੇ ਦੀ ਨਹੀਂ।
ਸਰ ਅਕਸਰ ਸਰ ਅਕਸਰ ਜਿਹੜੀਆਂ ਸਰ ਅਕਸਰ
ਇਹ ਨਹੀਂ ਪੁੱਛਿਆ ਜਿਹੜਾ ਬੱਚਾ ਵਿਭਾਗ ਚੱਲਿਆ, ਉਹਦੀਆਂ ਤਾਰਾਂ ਅੱਧੇ ਨਾਲੋਂ ਜ਼ਿਆਦੀਆਂ ਇਸ ਟਾਈਮ ਰਹਿੰਦੀਆਂ ਆ।
ਸਰ, ਜਿਹੜੀ ਫੰਡਿੰਗ ਵਗੈਰਾ ਤਾਂ ਆਉਂਦੀ ਹੋਊਗੀ, ਜਿਹੜੀ ਸ- ਅ, ਸਿਵਲ ਹਸਪਤਾਲ ਦੀ ਉਸਾਰੀ ਲਈ ਜਾਂ ਹੋਰ ਮੈਨੇਜਮੈਂਟ ਸਾਰਾ ਅ, ਜਿਹੜੇ ਖਰਚੇ ਹੈਗੇ ਸਾਰਾ ਫੰਡ ਫੰਡ ਤਾਂ ਆਉਂਦਾ ਹੀ ਹੋਊਗਾ।
ਸਰ, ਉਹ ਤਾਂ ਇਹਨਾਂ ਨੂੰ ਪਤਾ ਹੋਊਗਾ ਅਫਸਰਾਂ ਨੂੰ, ਇਹਦੇ ਬਾਰੇ ਆਪਾਂ
ਜਾਂ ਜੇਕਰ ਆਉਂਦਾ ਤਾਂ ਫੰਡ ਕਿੱਥੇ ਜਾਂਦਾ ਹੈਗਾ?
ਉਹ ਤਾਂ ਇਹਨਾਂ ਨੂੰ ਪਤਾ ਹੋਊਗਾ।
ਤੁਸੀਂ ਕੁਝ ਹੋਰ ਕਹਿਣਾ ਚਾਹੁੰਦੇ ਇਸ ਬਾਬਤ?
ਪਰ ਮੈਂ ਤਾਂ ਇਹੀ ਕਹਿੰਦਾ ਵੀ ਜਿੰਨਾ ਵੀ ਇਹ ਸੁਧਾਰ ਹੋ ਸਕਦਾ ਪਬਲਿਕ ਦੀ, ਆਪਾਂ ਗਰੀਬ ਬੰਦਾ ਆਉਂਦਾ, ਅਮੀਰ ਤਾਂ ਕੋਈ ਆਉਂਦਾ ਨਹੀਂ ਹੈਗਾ। ਅਮੀਰਾਂ ਨੂੰ ਤਾਂ ਘਰ ਜਾ ਕੇ ਆਪੇ ਬੈਠਿਆਂ ਨੂੰ ਟੈਲੀਫੋਨ ਕਰਨ ਤਾਂ ਦਵਾਈ ਮਿਲ ਜਾਂਦੀ ਹੈ ਜੀ। ਗਰੀਬ ਬੰਦੇ ਲਈ ਔਖਾ।
ਸਰ, ਜਨਰੇਟਰ ਵਗੈਰਾ ਲੱਗਾ ਜੀ ਇੱਥੇ?
ਸਰ, ਜਨਰੇਟਰ ਹੈਗਾ ਆਪਣੇ ਕੋਲ, ਆਪਣੇ ਜਨਰੇਟਰ ਤਾਂ ਪੰਜ ਵਜੇ।
ਅੱਛਾ, ਕੰਮ ਕਰਦੇ?
ਇਸ ਟਾਈਮ ਆਪਣਾ ਇੱਕ ਓਟੀ ਵਾਲਾ ਜਿਹੜਾ ਜਿਹੜਾ ਜਿਹੜੀ ਇਸ ਟਾਈਮ ਕੰਮ ਕਰ ਸਕਦਾ ਹੈ, ਇੱਕ ਬਾੜ ਵਾਲਾ ਕੰਮ।
ਓਕੇ। ਬਾਕੀ ਸਾਰੇ ਖਰਾਬ ਪਏ?
ਬਾਕੀ ਦੋ ਆ ਤਿੰਨਾਂ ਸਰਵਿਸਾਂ ਨਹੀਂ ਹੈਗੀਆਂ। ਕਾਰਪੋਰੇਸ਼ਨ ਨੂੰ ਵੀ ਆਪਣਾ ਹੈਲਥ ਮਹਿਕਮੇ ਕਾਰਪੋਰੇਸ਼ਨ ਵੀ ਇਹਨੇ ਚਿੱਠੀਆਂ ਦੋ ਨੰਬਰ ਕਢਾਈਆਂ, ਉਹ ਆਪਣੇ ਕੋਲ ਵੀ ਹੈਗਾ ਉੱਪਰ ਦਫ਼ਤਰ ਵਿੱਚ ਸਬੂਤ ਆ ਜੀ। ਉਹਨੇ ਵੀ ਅੱਜ ਤੱਕ ਯਾਨੀ ਕਿ ਬਾਅਦ ਇਹ ਨਹੀਂ ਪੁੱਛੀ ਹੈਗੀ ਸਰਵ ਸਰਵਿਸ ਕਰਾਉਣੇ ਵਾਲੀ ਆ, ਟਰਾਂਸਫਾਰਮਰ ਦੀ ਤੇਲ ਘੱਟ ਆ, ਉਹ ਨਹੀਂ ਕੋਈ ਪੁੱਛਿਆ। ਆਹ ਪੈਨਲ ਮਗਰ ਤੁਹਾਡੇ ਇੱਕ ਬੈਕ ਸਾਈਡ ਤੇ ਦੇਖੋ, ਇਹ ਟਰੈਕਟਰ ਲਾ ਗਿਆ, ਇਹਨਾਂ ਦਾ ਕੋਈ ਯਾਨੀ ਕਿ ਦੱਸ ਕੇ ਨਹੀਂ ਕਿ ਵੀ ਇਹ ਕਾਹਤੇ ਲਾਏ, ਕੀ ਗੱਲ ਆ ਤੇ ਇਹ ਕੀ ਆਪਾਂ ਨੂੰ ਲਾਭ ਹੋਊਗਾ। ਇਹ ਚਾਲੂ ਵੀ ਨਹੀਂ ਕੀਤਾ ਇਹ।
ਆਪਣਾ ਪੂਰਾ ਨਾਮ ਕੀ ਹੈ ਜੀ?
ਮੇਰਾ ਸਰਦਾਰ ਅਮਰਜੀਤ ਸਿੰਘ।
ਕਿੰਨੇ ਚਿਰ ਤੋਂ ਸਰਵਿਸ ਕਰ ਰਹੇ ਹੋ?
ਮੈਨੂੰ ਸਤਾਰਾਂ ਸਾਲ ਹੋ ਚੱਲਿਆ ਜੀ।
ਗੱਲਬਾਤ ਕਰ ਲਈ, ਧੰਨਵਾਦ। ਕੀ ਨਾਮ ਸਰ ਆਪਣਾ?
ਰਾਜਕੁਮਾਰ ਜੀ।
ਰਾਜਕੁਮਾਰ ਜੀ, ਸਿਵਲ ਹਸਪਤਾਲ ਦੀ ਲਾਉਂਡਰੀ ਹੈਗੀ ਆ ਇਹ ਫਗਵਾੜਾ ਦੀ, ਬੜੀ ਮਾੜੀ ਹਾਲਤ ਹੈਗੀ। ਅਸੀਂ ਹੁਣੀ ਅ, ਇੱਕ ਅ, ਝਾਤ ਮਾਰੀ ਸੀ। ਤੁਸੀਂ ਕਰਿੰਦੇ ਹੋ ਇੱਥੇ?
ਹਾਂਜੀ ਸਰ, ਮੈਂ ਕੰਮ ਕਰਦਾ ਹੈਗਾ ਇੱਥੇ ਹੁਣ ਅਤੇ ਕਦੋਂ ਦੀ ਇਹ ਮਸ਼ੀਨ ਦਸ ਦਿਨ ਹੋ ਗਏ ਆ, ਕਹਿ ਕਹਿ ਕੇ ਥੱਕ ਗਏ ਆ। ਕਦੀ ਕਹਿੰਦੇ ਅੱਜ ਕਰਾਉਂਦੇ, ਕਦੀ ਕਹਿੰਦੇ ਕੱਲ੍ਹ ਕਰਾਉਂਦੇ ਆ, ਵੀ ਕਦੀ ਕਹਿੰਦੇ ਬਿਜਲੀ ਵਾਲੇ ਨੂੰ ਬੁਲਾਓ, ਉਹ ਬੁਲਾ ਕੇ ਲੈ ਕੇ ਜਾਂਦਾ ਆ।
ਕਿਹੜੀ ਮਸ਼ੀਨ, ਹੱਥ ਕਰਕੇ ਦਿਖਾਓ ਜਰਾ।
ਆਹ ਵਾਲੀ ਮਸ਼ੀਨ ਆ ਜੀ, ਇਹਦੇ ਵਿੱਚ ਕਰੰਟ ਆ ਗਿਆ ਜੀ, ਮੈਨੂੰ ਬੜੀ ਜ਼ੋਰ ਨਾਲ ਕਰੰਟ ਲੱਗਾ ਹੈਗਾ।
ਕਰੰਟ ਆ ਗਿਆ ਸੀ?
ਹਾਂਜੀ।
ਕਦੋਂ ਦੀ ਗੱਲ ਆ?
ਇਹ ਹੋ ਗਿਆ ਹਫ਼ਤਾ ਹੋ ਗਿਆ ਜੀ।
ਕਰੰਟ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜ਼ਿਆਦਾ ਨੁਕਸਾਨ ਤਾਂ ਨਹੀਂ, ਮੈਂ ਥੋੜ੍ਹਾ ਝਟਕਾ, ਫਿਰ ਦੁੱਧ ਹਲਦੀ ਪੀਤਾ, ਫਿਰ ਮੈਂ ਜਿਹੜਾ ਥੋੜ੍ਹਾ ਜਿਹਾ ਫਿਰ ਤੰਦਰੁਸਤ ਜਿਹਾ ਹੋਇਆ।
ਨਾਮ ਕੀ ਆਪਣਾ ਪੂਰਾ?
ਮੇਰਾ ਨਾਮ ਰਾਜ ਕੁਮਾਰ ਹੈ ਜੀ।
ਕਿੰਨੇ ਚਿਰ ਤੋਂ ਜੌਬ ਕਰ ਰਹੇ ਹੋ ਇੱਥੇ?
ਮੈਨੂੰ ਮੈਂ ਸਾਲ ਹੋ ਗਿਆ ਮੈਨੂੰ। ਪਹਿਲਾਂ ਮੇਰੀ ਮਿਸਿਸ ਘਰ ਵਾਲੀ ਕੰਮ ਕਰਦੀ ਸੀ, ਉਹਨਾਂ ਦਾ ਐਕਸੀਡੈਂਟ ਦੇ ਨਾਲ ਮੌਤ ਹੋ ਗਈ ਸੀ।
ਤੁਹਾਡੀ ਜੌਬ ਸਰਕਾਰੀ ਕਿ ਪ੍ਰਾਈਵੇਟ?
ਪ੍ਰਾਈਵੇਟ ਆ ਜੀ।
ਕਿੰਨੀ ਤਨਖਾਹ ਤੁਹਾਡੀ?
ਮੇਰੀ ਤਰੇਹਠ ਤੋਂ ਬਹੱਤਰ ਵੀ ਹੈ।
ਤਨਖਾਹ ਤੁਹਾਨੂੰ ਟਾਈਮ ਸਿਰ ਮਿਲਦੀ ਹੈ?
ਕਿੱਥੇ ਮਹਾਰਾਜ, ਹਾਲੇ ਤੱਕ ਨਹੀਂ ਮਿਲੀ ਹੈਗੀ ਤਨਖਾਹ ਜੀ।
ਇਸ ਬਾਬਤ ਐਸਐਮਓ ਨਾਲ ਗੱਲ ਨਹੀਂ ਕੀਤੀ?
ਕੀਤੀ ਸੀ, ਦੋ ਕੁ ਵਾਰੀ ਗੱਲ ਕੀਤੀ ਸੀ।
ਅੱਛਾ, ਤੋ ਜਦੋਂ ਤੁਹਾਨੂੰ ਕਰੰਟ ਲੱਗਾ ਤਾਂ ਤੁਸੀਂ ਇਸ ਦੀ ਸੂਚਨਾ ਦਿੱਤੀ ਨਹੀਂ ਵੀ ਤੁਹਾਨੂੰ ਅ, ਜਿਹੜੀ ਮਸ਼ੀਨ ਦੀ ਰਿਪੇਅਰ ਕਰਾਈ ਜਾਵੇ?
ਬਿਜਲੀ ਵਾਲੇ ਨੂੰ ਬੁਲਾ ਕੇ ਲਿਆ ਸੀਗਾ, ਵੀ ਅਸੀਂ ਇਕੱਠੇ ਗਏ ਸੀਗੇ ਸਰ ਦੇ ਕੋਲ।
ਅੱਛਾ।
ਅਤੇ ਫਿਰ ਗਗਨ ਸਰ ਦੇ ਨਾਲ ਗੱਲ ਕੀਤੀ ਸੀ, ਫਿਰ ਇਹਨਾਂ ਨਾਲ ਬਿਜਲੀ ਨਾਲ ਕੀ ਗੱਲਬਾਤ ਹੋਈ ਅਤੇ ਉਹੀ ਜਾਣਾ।
ਅੱਛਾ, ਇਹ ਜਿਹੜੀ ਮਸ਼ੀਨ ਹੈ ਕਿੰਨੇ ਚਿਰ ਤੋਂ ਖਰਾਬ ਪਈ ਹੈ?
ਇਹ ਹੋ ਗਏ ਦਸ ਪੰਦਰਾਂ ਦਿਨ ਤੋਂ ਹੋ ਗਏ।
ਕੱਪੜੇ ਕਿੰਨੇ, ਮਤਲਬ ਤੁਸੀਂ ਕਿੱਦਾਂ ਧੋਂਦੇ ਹੋ?
ਮੈਂ ਹੱਥ ਨਾਲ ਧੋਂਦਾ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਹੱਥ ਧੋਂਦੇ ਨੂੰ?
ਮੈਨੂੰ ਹੱਥ ਪੰਦਰਾਂ ਦਿਨ ਤੋਂ ਹੋਈ ਗਏ ਹੱਥ ਨੂੰ।
ਅਤੇ ਕਿੰਨੇ ਕੱਪੜੇ ਆ ਜਾਂਦੇ ਰੋਜ਼ ਦੇ?
ਇਹ ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ।
ਫਿਰ ਵੀ ਅੰਦਾਜ਼ਾ?
ਅੰਦਾਜ਼ਾ ਪੈ ਤੀਹ ਪੈਂਤੀ ਚਾਦਰਾਂ ਹੋ ਜਾਂਦੀਆਂ, ਦੋ ਤਿੰਨ ਗੱਠਾਂ, ਦੋ ਕੁ ਗੱਠਾਂ ਹੋ ਜਾਂਦੀਆਂ ਆਪਰੇਸ਼ਨ ਥੀਏਟਰ ਦੀਆਂ।
ਅੱਛਾ, ਤਾਂ ਕੱਪੜੇ ਕਾਫੀ ਗੰਦੇ ਵੀ ਹੁੰਦੇ ਹੋਣੇ ਆ?
ਹਾਂਜੀ ਸਰ।
ਕਈ ਕਈ ਖੂਨ ਨਾਲ ਲੱਥਪੱਥ ਹੁੰਦੇ ਹੋਣੇ ਆ।
ਬਲੈਂਡ ਵਾਲੇ ਹੁੰਦੇ ਆ। ਹਾਂਜੀ ਹਾਂਜੀ ਹਾਂਜੀ।
ਕਿੱਦਾਂ ਸਾਫ਼ ਕਰਦੇ ਸਾਰਾ ਕੱਪੜੇ?
ਹੱਥ ਨਾਲ ਹੀ, ਹੋਰ ਕਿੰਨਾ ਜੀ।
ਤੇ ਕ- ਤੁਹਾਡੇ ਨਾਲ ਕੌਣ ਆ?
ਮੈਂ ਇਕੱਲਾ ਹੀ।
ਇਕੱਲੇ ਸਾਰਾ ਕੁਛ ਕਿੱਦਾਂ? ਇੱਥੇ ਪਾਣੀ ਪੂਣੀ ਕਿੱਦਾਂ ਆਉਂਦਾ ਇੱਥੇ?
ਪਾਣੀ ਉਹ ਦੇਖੋ, ਟੂਟੀ ਲੱਗੀ ਹੋਈ ਹੈ।
ਪਾਣੀ ਆਉਂਦਾ ਟਾਈਮ ਸਿਰ?
ਹਾਂਜੀ।
ਪਰ ਟੂਟੀਆਂ ਦਾ ਪਿੱਛੇ ਹੀ ਦੇਖਿਆ ਬੜਾ ਮਾੜਾ ਹਾਲ, ਟੂਟੀਆਂ ਸਾਰੀਆਂ ਟੁੱਟੀਆਂ ਪਈਆਂ, ਕੋਈ ਕਹਿੰਦਾ ਚੋਰ ਲਾਹ ਕੇ ਲੈ ਗਏ, ਕੋਈ ਕਹਿੰਦਾ ਖਰਾਬ ਆ।
ਆਹ ਦੇਖ ਲਓ ਖਿੜਕੀਆਂ ਦਾ ਕੀ ਹਾਲ ਹੈ।
ਕਿਹੜਾ ਜੀ?
ਆਹ ਦੇਖੋ। ਇਹ ਕਦੀ ਵੀ ਚੋਰ ਆ ਸਕਦੇ, ਤੋੜ ਤਾੜ ਕੇ ਕੁਝ ਵੀ ਕਰ ਸਕਦੇ ਆ।
ਇਹ ਤਾਂ ਟੁੱਟੀਆਂ ਪਈਆਂ ਇੱਥੇ। ਕਿ ਚੋਰੀ ਚੋਰੀ ਵੀ ਹੋਈ ਪਹਿਲਾਂ ਇੱਥੇ ਕਦੀ?
ਇੱਥੇ ਤਾਂ ਨਹੀਂ ਹੋਈ ਹੈ ਕਿ ਬਾਹਰੋਂ ਪੱਤੀਆਂ ਪੁੱਤੀਆਂ ਪੱਟ ਕੇ ਲੱਗੇ ਅਰਥ ਦੀ।
ਕਿੰਨੇ ਤੋਂ ਕਿੰਨੇ ਘੰਟੇ ਡਿਊਟੀ ਤੁਹਾਡੀ?
ਮੈਂ ਸਾਹਿਬ ਜੀ ਕਰਦਾ ਹੈਗਾ ਯਾਰ, ਸਵੇਰੇ ਆ ਜਾਂਦਾ, ਫਿਰ ਮੈਂ ਘੰਟੇ ਕੁ ਰੋਟੀ ਖਾਣ ਚੱਲ ਜਾਂਦਾ, ਫਿਰ ਆ ਜਾਂਦਾ ਜੀ।
ਹਾਂ। ਸਰ, ਬੜੀ ਮਜਬੂਰੀ ਆ, ਤਨਖਾਹ ਤੁਹਾਨੂੰ ਟਾਈਮ ਸਿਰ ਮਿਲਦੀ ਨਹੀਂ ਹੈਗੀ। ਪਿੱਛੇ ਵੀ ਕਰਿੰਦਿਆਂ ਨਾਲ ਗੱਲਬਾਤ ਕੀਤੀ ਸੀ, ਸਿਵਲ ਹਸਪਤਾਲ ਦੀ ਹਾਲਤ ਕਾਫੀ ਦਸ਼ਾ ਜਿਹੜੀ ਹੈਗੀ ਤਰਸਯੋਗ ਹੈਗੀ ਆ।
ਮੈਂ ਕਿਹਾ ਵੀ ਮੇਰਾ ਹੁਣ ਦੇਖ ਲਓ, ਘੱਟੋ ਘੱਟ ਮੇਰਾ ਬਾਰਾਂ ਤੇਰਾਂ ਹਜ਼ਾਰ ਰੁਪਇਆ ਰਾਸ਼ਨ ਵਾਲੇ ਦਾ ਕਰਜ਼ਾ ਹੀ ਹੋ ਗਿਆ ਹੈ, ਲੇਕਿਨ ਇੱਧਰੋਂ ਮਿਲੂਗਾ ਤਾਂ ਤਦੀ ਮੈਂ ਅਗਲੇ ਨੂੰ ਦਊਂਗਾ, ਲੇਕਿਨ ਨਹੀਂ ਤੇ ਮੁਸ਼ਕਲ ਹੈ।
ਅੱਛਾ।
ਇਹਦੇ ਬਾਰੇ ਕੀ ਅਪੀਲ ਕਰਦੇ ਹੋ ਤੁਸੀਂ ਪ੍ਰਸ਼ਾਸਨ ਨੂੰ?
ਮੈਂ ਇਹ ਕਹਿੰਦਾ ਵੀ ਮੇਰੀ ਸੈਲਰੀ ਦੇਖੀ ਜਾਏ, ਵੀ ਮੇਰੀ ਕਮ ਸੇ ਕਮ ਤਨਖਾਹ ਮੈਨੂੰ ਕਦੀ ਸੋਲਾਂ ਦਿਨਾਂ ਦੀ ਮਿਲਦੀ, ਮੇਰੀ ਪੂਰੇ ਮਹੀਨੇ ਦੀ ਮਿਲੇ, ਅਤੇ ਦੂਜੀ ਹੈ ਵੀ ਮੈਨੂੰ ਟਾਈਮ ਸਿਰ ਤਨਖਾਹ ਮਿਲੇ, ਵੀ ਸੱਤ ਦੀ ਦਸ ਹੋ ਜਾਣ, ਬਾਰਾਂ ਹੋ ਜਾਣ, ਮੈਨੂੰ ਉਹਦਾ ਕੋਈ ਨਹੀਂ, ਲੇਕਿਨ ਜਿਹੜਾ ਮਹੀਨਾ ਮਹੀਨਾ ਤਨਖਾਹ ਲੇਟ ਕਰ ਦੇਣੀ, ਇਹ ਜਿਹੜਾ ਬਹੁਤ ਜ਼ਿਆਦਾ ਔਖਾ ਆ।
ਅੱਛਾ। ਜਿਹੜੇ ਤੁਹਾਨੂੰ ਕੱਪੜੇ ਦੇ ਕੇ ਜਾਂਦਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਉਹਨਾਂ ਤੋਂ ਦੱਸਦੇ ਨਹੀਂ ਕਿ ਵੱਡੀ ਮਸ਼ੀਨ ਖਰਾਬ ਪਈ ਆ, ਵੀ ਬੜੀ ਦਿੱਕਤ ਆ ਰਹੀ ਆ?
ਦੱਸੋ, ਹਾਲੇ ਤਾਂ ਕੋਈ ਵੀ ਨਹੀਂ ਇੱਧਰ ਆਇਆ ਜੀ।
ਅੱਛਾ, ਦੇਖਣ ਹੀ ਨਹੀਂ ਆਏ?
ਨਹੀਂ।
ਉਹਨਾਂ ਨੂੰ ਪਤਾ ਹੈਗਾ ਕਿ ਮਸ਼ੀਨ ਖਰਾਬ ਪਈ ਹੈ?
ਇਹ ਤੇ ਮੈਂ ਕਹਿ ਨਹੀਂ ਸਕਦਾ।
ਤੇ ਤੁਸੀਂ ਦੱਸਿਆ ਨਹੀਂ ਉਹਨਾਂ ਨੂੰ?
ਸਰ, ਮੈਂ ਹੁਣ ਐਸ ਐਮ ਓ ਸਾਹਿਬ ਨੂੰ ਦੱਸਣਾ ਜਾਂ ਗਗਨ ਸਾਹਿਬ ਨੂੰ ਦੱਸਣਾ ਹੈ।
ਅੱਛਾ, ਠੀਕ ਹੈ।